ਹਾਂਜੀ ਮਿੱਤਰੋ, ਸਾਡਾ ਫੋਰਮੈਨ ਅੱਜ ਹਲਾਂ ਦੇ ਚੌ ਬਦਲੀ ਜਾਂਦਾ ਗਾ। ਚੱਲ ਚੱਲ ਲਾ ਜ਼ੋਰ, ਖੋਲ ਦੇ ਖੋਲ ਦੇ। ਇਹਦੇ ਆਪਣੇ ਚੌ ਬਦਲਣੇ ਤੇ ਬਾਕੀ ਮਾੜਾ ਮੋਟਾ ਹੋਰ ਕੰਮ ਹੈਗਾ, ਬਾਲਟਿੰਗ ਬੋਲਣ ਦਾ ਹੋਊਗਾ ਜਿਵੇਂ। ਦੇਖੋ ਪਿਆ ਕੁੱਤਾ ਆਰਾਮ ਨਾਲ ਸੁੱਤਾ, ਠੰਡਾ ਠੰਡਾ ਮੌਸਮ ਹੈਗਾ। ਤੋੜਤਾ ਓਏ, ਜਾਨੀ ਵਾਲੀ ਤੇਰੇ ਚ ਤਾਂ। ਖਿੱਚਦੇ ਕੰਮ ਇਹ ਨਹੀਂ ਬਈ, ਤੰਗ ਵਾਲਾ ਕਰਦੇ ਕੁੱਟੀ, ਠੀਕ ਹੈ, ਪੂਰੀ ਪੂਰੀ ਹੈ ਇਹ।
ਬਾਈ ਫਿਰ ਲਿਆਵਾਂ ਰੂਟਾਵੀਟਰ?
ਰੂਟਾਵੇਟਰ ਕੱਲ੍ਹ ਨੂੰ ਬਣਾ, ਕੱਲ੍ਹ ਨੂੰ ਬਦਲ ਲਾਂਗੇ।
ਅੱਜ ਹੀ ਪਾ ਫਿਰ, ਕੱਦੂ ਕਰਨਾ ਮੈਂ।
ਹਾਂ, ਅੱਜ ਮੈਂ ਮੂਹਰੇ ਕੰਮ ਦੇਣਾਗਾ, ਐਂ ਕਰ ਲਾ ਕੱਦੂ ਕਿਰਾ, ਕੁਛ ਨਹੀਂ ਹੁੰਦਾਗਾ।
ਲਿਆਤਾ ਕੱਲ ਰੂਟਾਵੀਟਰ ਮੈਂ ਨਵਿਆਂ ਨਾਲ ਹੀ ਕਰਨੀ
ਕੱਲ੍ਹ ਨੂੰ ਕਰ ਲਾਂਗੇ, ਕੱਲ੍ਹ ਨੂੰ ਹੱਥ ਨੂੰ ਬਦਲ ਲਾਂਗੇ।
ਹੈ।
ਕੱਲ੍ਹ ਨੂੰ ਬਦਲ ਲਾਂਗੇ।
ਇਹ ਫਾਲੇ ਫੜ ਲਿਆ ਮੈਂ।
ਫੜ ਲਿਆ ਰੂਟਾਵੇਟਰ ਤੇ
ਹਾਂ,
ਕੱਲ੍ਹ ਨੂੰ ਇੱਕ ਮਿੰਟ ਜਦੋਂ ਜੇ ਅੱਜ ਟਾਈਮ ਲੱਗਾ ਅੱਜ ਬਦਲ ਦਾਂਗੇ ਯਾਰ, ਠੀਕ ਆ। ਚੱਲਦਾ ਚੱਲਦਾ ਜਾਮ ਹੋ ਗਿਆ ਬਾਈ ਕਹਿੰਦੇ, ਤੇ ਆਪਾਂ ਇਹਨੂੰ ਦੇਖਦਾ ਖੋਲ ਕੇ ਵੀ ਜੇ ਕੀ ਗੜਬੜ ਆ ਗਈ। ਇੱਧਰ ਤਾਂ ਸਹੀ ਹੈਗਾ ਜਮਾਂ ਬੈਰਿੰਗ,
ਇੱਕ ਡੇਢ ਕਿਲੋ ਦਾ
ਦੋ ਪਾਈਪਾਂ ਮੰਗਾਈਆਂ ਡੇਢ ਇੱਕ ਦੀਆਂ।
ਉਹਦਾ ਫੇਰ ਨਹੀਂ ਹੋਣਾ, ਕੱਲ ਨੂੰ ਲਿਆਵਾਂਗੇ।
ਜਿਹੜੀ ਆ ਮਸ਼ੀਨ ਆ ਨਾ, ਇਹ ਐ ਮੰਨੋ ਵੀ ਇਹ ਵੀਹ ਮਿੰਟਾਂ ਦਾ ਕੰਮ ਪੰਜ ਮਿੰਟਾਂ 'ਚ ਕਰ ਦਿੰਦੀ ਹੈ। ਆਹ ਨਟ ਖੋਲਣ ਦੇ ਮਿੰਟ ਲੱਗਦਾ। ਇਹ ਆਪਾਂ ਖੋਲ ਕੇ ਦੇਖਦੇ ਕੀ ਕਹਾਣੀ ਆ, ਇਹ ਜਾਮ ਹੋ ਗਿਆ।
ਆਹ ਵਾਲੇ ਗਰਾਰੀ ਦੰਦੇ ਪੱਟਦੇ ਨੇ ਵੱਡੀ ਗਰਾਰੀ ਦੇ, ਇਹ ਵਿੱਚ ਆ ਜਾਂਦਾ ਆਪਣਾ ਐਟਲ ਵਾਲੀ ਗਰਾਰੀ ਤੇ ਤਾਂ ਵਾਲੀ ਗਰਾਰੀ ਇਹ ਦੰਦੇ ਪੱਟਦੇ ਨੇ। ਲਓ ਜੀ, ਕਰੋ ਚੈੱਕ ਰੂਟਾਵੀਟਰ ਦੇ ਪਾਰਟਸ ਦੀ ਸਫਾਈ ਚੈੱਕ। ਸਮਾਨ ਆਪਾਂ ਸਾਰਾ ਧੋਤਾ, ਪਹਿਲਾਂ ਤੇਲ ਮਾਰਿਆ, ਹੁਣ ਪਾਣੀ ਮਾਰ ਕੇ ਜਮਾਂ ਰੈਡੀ ਕਰਤਾ। ਤੇ ਇੱਕ ਤਾਂ ਵੱਡੀ ਗਰਾਰੀ ਦਾ ਦੰਦਾ ਪੱਟਤਾ ਆਪਾਂ ਨੇ ਟਰੈਕਟਰ ਨੇ, ਤੇ ਆਹ ਛੋਟੀ ਗਰਾਰੀ ਇਹ ਦਾਗੀ ਹੈਗੀ, ਇਹ ਵੀ ਨਵੀਂ ਪਊਗੀ। ਆਹ ਵਾਲੇ ਦੰਦੇ ਇਹਦੇ ਦਾਗੀ ਨੇ ਜੀ ਤਿੰਨ, ਆਹ ਦੰਦਾ ਪੱਟਤਾ। ਤੇ ਨੀਚੇ ਵਾਲੀ ਗਰਾਰੀ, ਰੂਲੇ ਵਾਲੀ ਗਰਾਰੀ ਸਹੀ ਹੈਗੀ, ਇਹ ਆਪਾਂ ਇਹੀ ਰੱਖ ਦਾਂਗੇ। ਧੋਸ ਮਾਰ ਕੇ ਦੇਤੀ ਬਾਈ ਨੇ ਆਪਾਂ ਨੂੰ। ਹੁਣ ਜਾਂਦੇ ਨੇ ਉਹ ਲੈਣ ਵਾਸਤੇ ਗਰਾਰੀਆਂ ਨਵੀਆਂ। ਪੰਜਾਹ ਫੁੱਟ ਤੱਕ ਹਵਾ ਮਾਰਦਾ ਇਹ, ਤੁਹਾਨੂੰ ਚਲਾ ਕੇ ਦਿਖਾ।
ਪਤਾ ਨਹੀਂ ਮੈਂ ਕੁਛ ਮਰਜ਼ੀ ਕਹਦਾ, ਮੋਢੇ ਚੱਕ ਦਿੰਦਾ।
ਤੇ ਇੱਧਰ ਗੇਟ ਵੀ ਆਪਾਂ ਤਿਆਰ ਵਾਂਗੂ ਹੀ ਹੈਗਾ ਸਾਰਾ,
ਕੁਛ ਮਰਜ਼ੀ ਕਹਿ ਦਾਂ ਹੈ, ਇਹਦਾ ਮੋਢੇ ਚੱਕ ਦਿੰਦਾ।
ਬਸ ਰੰਗ ਰੰਗ ਤੇ ਰਹਿ ਗਿਆ।
ਮੈਂ ਆਖਿਆ ਸੈਣੀ ਫੜਾ ਦੇ, ਰੇੜੀ ਨਾਲ ਤਾਂ ਬਾਨੇ ਲਈ ਆ, ਸੈਣੀ ਨਹੀਂ ਫੜਾਈ ਮੈਂ।
ਆਖੇ ਲੱਗਿਆ ਕਰ,
ਲੱਗਦੇ ਨਹੀਂ ਉੱਤੇ।
ਪਹਿਲਾਂ ਆਖੇ ਲੱਗਣਾ ਸਿੱਖ, ਫਿਰ ਕੰਮ ਕਰਨਾ ਸਿੱਖ।
ਕਾਹਨੂੰ ਲੱਗਦਾ ਆਖੇ
ਪਹਿਲਾਂ ਗੱਲ ਸੁਣਨੀ ਸਿੱਖ ਹੈ, ਫਿਰ ਮੰਨਣੀ ਸਿੱਖ।
ਫਿਰ ਮੰਨਣੀ ਸਿੱਖਾ।
ਫਿਰ ਤੂੰ ਸਲੇਟੀ ਟਿੱਕੀ ਕਰਨ ਲੱਗ ਗਿਆ ਤਾਂ ਮਿਸਤਰੀ। ਹਾਂ, ਆਪਾਂ ਨੇ ਕੀ ਲੈਣਾ ਗੱਲ ਬਣਾ ਕੇ ਤੋਂ ਮੰਨ ਲੂਗਾ ਵਧੀਆ ਰੂਪ ਨਹੀਂ, ਆਪਣਾ ਕੀ ਜਾਂਦਾ ਓ ਆ ਬੁੜੀ ਦਾ ਨਾ ਕਿੱਧਰ ਤੂੜੀ ਵਾਲਾ ਆ ਗਿਆ।
ਹੂੰ
ਆਪਣਾ ਕੀ ਜਾਂਦਾ, ਆਪਣਾ ਕੋ ਨਹੀਂ ਜਾਂਦਾ।
ਅੱਜ ਮੌਸਮ ਵੀ ਬਹੁਤ ਘੈਂਟ ਹੈਗਾ, ਕੰਮ ਤੇ ਜੀ ਬਹੁਤ ਲੱਗਦਾ ਹੈਗਾ। ਤੇ ਇੱਧਰ ਆਪਾਂ ਗੋਹੇ ਵਾਲੀ ਰੇਹੜੀ ਬਣਾਈ ਹੈਗੀ, ਇਹਦੇ ਉੱਪਰ ਆਪਣੇ ਜਵਾਕ ਬੈਠਣ ਵਾਸਤੇ ਲਾਈ ਇੱਕ ਪੱਤੇ ਜੀ। ਬਾਈ ਗੁੜਥੜੀ ਤੋਂ ਆ, ਮਤਲਬ ਦਿਆਲੂਵਾਲ ਤੋਂ, ਤੇ ਉਹ ਕਹਿੰਦਾ ਕਈ ਵਾਰ ਜਵਾਕ ਕਹਿੰਦਾ ਨਾਲ ਵਗ ਜਾਂਦੇ ਪਾਣੀ ਪੂਣੀ ਲੈਣ ਵਾਸਤੇ, ਤਾਂ ਆਪਣੇ ਵਾਸਤੇ ਬੈਠਣ ਵਾਸਤੇ ਲਾਤੀ। ਕਰੋ ਚੈੱਕ, ਸੋਨਾਲੀਕਾ ਟਰੈਕਟਰ ਆ, ਇਹਦੇ ਆਪਾਂ ਲਾਈ ਹੈਗੀ ਜੀ ਪੈਰ ਵਾਲੀ ਰੇਸ ਆ। ਇੱਧਰ ਆਹ ਵਾਲੀ ਰੇਸ ਲਾਈ ਆਪਾਂ ਇਹਦੇ, ਸੋਨਾਲੀਕਾ ਆਰ ਐਕਸ ਹੈਗਾ
ਗੇਟ ਸੋਹਣੇ ਨਿਕਲ ਗਿਆ ਤਿਆਰ ਕਰਕੇ। ਤਿਆਰ ਕਰ ਗੇਟ ਤਾਂ ਇਹ ਪਰ ਇਹੀ ਲੱਗਦੇ।
ਡੀ ਆਈ ਸੱਠ। ਘੱਟ ਘੱਟ ਐ ਮੈਨੂੰ ਇਹ ਹੈਗੀ ਆ ਦੋ ਫੁੱਟ ਪੂਰੀ ਹੋ ਗਈ। ਇਹ ਬੋਰ ਕਰਨੇ ਪੈ ਗਈ, ਅੱਧੀ ਖਰਾਲ ਖੋਲਣੀ ਪੈ ਗਈ, ਮੂਹਰੋਂ ਦੀ ਹੱਡੀ ਖੋਲੀ ਹੈਗੀ। ਉਧਰ ਟਰੈਕਟਰ ਆਇਆ ਆਪਣਾ ਸ਼ਕਤੀਮਾਨ ਦਾ।
ਟਾਕੀ ਦੇ ਕਬਜੇ ਪੱਟ ਤੇ ਇਹ ਆਈ ਵਾਰ ਪੱਟੇ ਪੱਟ ਦਿੰਦੇ ਨੇ। ਇਹ ਆਪਣੇ ਕਬਜੇ ਨਵੇਂ ਲਾਉਣੇ ਨੇ। ਕਬਜੇ ਆਪਾਂ ਲਿਆ ਰੱਖੇ ਨੇ, ਆ ਪਏ ਨੇ ਸਾਹਮਣੇ ਤੁਹਾਡੇ। Sadhu agri work trolley ਦੇ ਆਪਣਾ ਪੇਂਟ ਕੀਤਾ ਹੋਇਆ ਸਾਰਾ। ਇਹ ਟਰਾਲੀ ਇਹ ਪੁਰਾਣੀ, ਇਹਦੇ ਰੰਗ ਵੱਜਾ ਆ ਆਪਣਾ। ਆਪਣੇ ਬਲੌਗ ਨਾਲ ਬਣੇ ਰਹੋ, ਸ਼ਾਮ ਤੱਕ ਆਪਾਂ ਨਿੱਲ ਕਰ ਦਾਂਗੇ ਸਾਰਾ ਕੰਮ, ਜਿਹੜੇ ਜਿਹੜੇ ਅੱਜ ਕੰਮ ਆਪਣੇ ਕੋਲ ਆਏ ਹੋਏ ਨੇ ਵਰਕਸ਼ਾਪ 'ਚ।